ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ 'ਚ ਸੁਣਿਆ ਸੀ? Parent teacher meeting ਮੈਨੂੰ ਕਿਸੇ ਨੇ ਪੁੱਛ ਲਿਆ, ਮੈਂ ਕਿਤੇ ਸਕੂਲ ਦੇ ਫੰਕਸ਼ਨ 'ਚ ਗਿਆ, ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ ਟੀਚਰ ਮੀਟਿੰਗ 'ਚ ਕੀ ਹੁੰਦਾ ਸੀ? ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ ਟੀਚਰ ਮੀਟਿੰਗ ਉਹਦੀ ਹੁੰਦੀ ਸੀ, ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ। ਫਿਰ ਹੈੱਡਮਾਸਟਰ ਕਹਿੰਦੇ ਤੇਰੇ ਬਾਪੂ ਨੂੰ ਬੁਲਾ ਕੇ ਲਿਆ। ਬਸ ਆਉਂਦੇ ਹੀ ਬਾਪੂ ਧਰ ਦਿੰਦਾ ਸੀ ਦੋ ਤਿੰਨ, ਘਰੇ ਜਾ ਕੇ ਮਾਂ ਧਰ ਦਿੰਦੀ ਸੀ ਦੋ ਤਿੰਨ, ਵੀ ਤੇਰਾ ਲਾਂਭਾ ਆ ਗਿਆ। ਸਾਡੀ ਤਾਂ ਇੰਨੀ ਕੁ ਪੇਰੈਂਟ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ। ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਰਿਕਸ਼ੇ ਵਾਲਾ ਵੀ ਆ ਕੇ ਪੁੱਛਦਾ ਕਿ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਉਹ ਕਿਹੜੇ ਸਬਜੈਕਟ 'ਚ ਕਮਜ਼ੋਰ ਹੈ, ਕਿਹੜੇ 'ਚ ਵਧੀਆ। ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਜਿਹਨੂੰ ਮੈਂ ਪੜ੍ਹਾ ਕੇ ਭੇਜਦਾ।